ਪੰਜਾਬ 'ਚ ਸਰਕਾਰੀ ਹੋਸਪਿਟਲ ਦੇ ਡਾਕਟਰ 2 ਘੰਟੇ ਦੀ ਹੜਤਾਲ ਤੇ ਗਏ ਹੈ, ਜਿਸ ਦੇ ਨਾਲ ਮਰੀਜ਼ਾਂ ਨੂੰ ਮੁਸ਼ਕਲ ਦਾ ਸਾਹਮਣਾ ਕਰਨਾ ਪਿਆ ਹੈ। ਮਾਮਲਾ ਇਹ ਹੈ ਕਿ ਹੁਸ਼ਿਆਰਪੁਰ ਦੇ ਸੀਨੀਅਰ ਮੈਡੀਕਲ ਅਧਿਕਾਰੀ ਦੇ ਨਾਲ ਕੁਝ ਵਿਅਕਤੀਆਂ ਵੱਲੋਂ ਉਹਨਾਂ ਤੇ ਹਮਲਾ ਕੀਤਾ ਗਿਆ, ਜਿਸ ਦੇ ਵਿੱਚ ਉਹ ਗੰਭੀਰ ਜ਼ਖਮੀ ਹੋਏ, ਲੁਧਿਆਣਾ ਵਿੱਚ ਜ਼ੇਰੇ ਇਲਾਜ ਹੈ। ਭਾਵੇਂ ਪੁਲਿਸ ਨੇ ਇਸ ਮਾਮਲੇ ਦੇ ਵਿੱਚ ਮੁਕੱਦਮਾ ਦਰਜ ਕਰ ਲਿਆ ਹੈ, ਲੇਕਿਨ ਡਾਕਟਰਾਂ ਦੀ ਇੱਕੋ ਮੰਗ ਹੈ ਕਿ ਪੰਜਾਬ ਦੇ ਜਿੰਨੇ ਸਰਕਾਰੀ ਹੋਸਪਿਟਲ ਹੈ, ਉੱਥੇ ਪੁਲਿਸ ਚੌਂਕੀਆਂ ਬਣਾਈਆਂ ਜਾਣ ਤਾਂ ਕਿ ਕੋਈ ਸ਼ਰਾਰਤੀ ਤੱਤਵ ਆ ਕੇ ਹੋਸਪਿਟਲ ਦੇ ਮਾਹੌਲ ਨੂੰ ਖਰਾਬ ਨਾ ਕਰੇ, ਕਿਸੇ ਡਾਕਟਰ ਦੇ ਨਾਲ ਦੁਰਵਿਵਹਾਰ ਨਾ ਕਰੇ। ਖਾਸ ਕਰ ਐਮਰਜੈਂਸੀ ਵਿਭਾਗ ਦੇ ਵਿੱਚ ਜਿਹੜੀ ਫੀਮੇਲ ਡਾਕਟਰ ਹੁੰਦੇ ਹੈ ਅਤੇ ਦੂਜੇ ਡਾਕਟਰ ਹੁੰਦੇ ਹੈ, ਉਹਨਾਂ ਦੇ ਨਾਲ ਕਾਫੀ ਵਾਰ ਇਸ ਤਰ੍ਹਾਂ ਦੀਆਂ ਘਟਨਾਵਾਂ ਸਾਹਮਣੇ ਆਉਂਦੀਆਂ ਕਿ ਮਰੀਜ਼ਾਂ ਦੇ ਨਾਲ ਜਿਹੜੇ ਲੋਕ ਹੁੰਦੇ ਹੈ, ਉਹ ਉਹਨਾਂ ਨਾਲ ਦੁਰਵਿਵਹਾਰ ਕਰਦੇ ਹਨ। ਇਨ ਸਾਰੀ ਮੰਗਾਂ ਨੂੰ ਲੈ ਕੇ ਡਾਕਟਰਾਂ ਵੱਲੋਂ ਔਰ ਪੂਰੇ ਪੰਜਾਬ ਦੇ ਵਿੱਚ ਜਿਹੜੇ ਸਰਕਾਰੀ ਹੋਸਪਿਟਲ ਹੈ, ਉਹਨਾਂ ਵਿੱਚ 2 ਘੰਟੇ ਲਈ ਹੜਤਾਲ ਕੀਤੀ ਗਈ। ਹੁਣ ਪ੍ਰਸ਼ਾਸਨ, ਸਿਹਤ ਵਿਭਾਗ ਕਦੋਂ ਸੁਰੱਖਿਆ ਡਾਕਟਰਾਂ ਨੂੰ ਮੁਹੱਈਆ ਕਰਾਉਂਦਾ ਹੈ, ਇਹ ਆਉਣ ਵਾਲਾ ਸਮਾਂ ਦੱਸੇਗਾ।
ਇਹ 2 ਦਿਨ ਪਹਿਲਾਂ ESI hospital ਹੁਸ਼ਿਆਰਪੁਰ ਦੇ ਜਿਹੜੇ SMO ਸੀ ਡਾਕਟਰ ਸੁਨੀਲ ਭਗਤ, ਉਹਨਾਂ ਨਾਲ ਮੈਨ ਹੈਂਡਲਿੰਗ ਕੀਤੀ ਗਈ, ਬਦਸਲੂਕੀ ਕੀਤੀ ਗਈ ਤੇ ਅਨਫੋਰਚੂਨੇਟਲੀ ਉਸ ਟਾਈਮ ਅਨਕੌਂਸ਼ੀਅਸ ਹੋ ਗਏ। ਪ੍ਰਾਈਵੇਟ ਹੋਸਪਿਟਲ 'ਚ ਵੀ ਉਹਨਾਂ ਨੂੰ ਲੈ ਕੇ ਗਏ, ਉਹ ਰਿਵਾਈਵ ਨਹੀਂ ਹੋ ਪਾਏ। ਅਲਟੀਮੇਟਲੀ ਫਿਰ ਉਹਨਾਂ ਨੂੰ DMC Ludhiana shift ਕੀਤਾ ਗਿਆ ਤੇ ਨਾਓ ਹੀ is critical ਤੇ we hope for his best ਕਿ ਰਿਕਵਰੀ ਅੱਛੀ ਹੋ ਜਾਵੇ। ਤੇ ਉਹਦੇ ਕਾਰਨ ਹੀ ਮਤਲਬ ਪਹਿਲਾਂ ਤਾਂ ਇਹ ਸੀਗਾ ਕਿ 22 ਤਰੀਕ ਨੂੰ, ਅੱਜ ਦੇ ਦਿਨ, there will be no OPDs, ਸਿਰਫ ਐਮਰਜੈਂਸੀ ਸੇਵਾਵਾਂ ਹੀ ਪ੍ਰੋਵਾਈਡ ਕਰਨਗੇ ਸਾਰੇ ਦੇ ਸਾਰੇ ਹੋਸਪਿਟਲਸ। ਲੇਕਿਨ ਫਿਰ HM ਸਾਹਿਬ ਨਾਲ ਮੀਟਿੰਗ ਤੋਂ ਬਾਅਦ, ਕੱਲ੍ਹ ਸ਼ਾਮ ਨੂੰ ਮੀਟਿੰਗ ਤੋਂ ਬਾਅਦ ਉਹਨਾਂ ਨੇ ਵਿਸ਼ਵਾਸ ਦਿਵਾਇਆ ਕਿ ਹਰ ਇੱਕ ਹੋਸਪਿਟਲ ਦੇ ਵਿੱਚ ਪੁਲਿਸ ਚੌਂਕੀ ਜਿਹੜੀ ਹੈ, ਹਰ ਇੱਕ ਹੋਸਪਿਟਲ ਦੇ ਵਿੱਚ ਬਣਾਈ ਜਾਏਗੀ।
ਤੇ ਕਾਰਵਾਈ ਹੋਊ ਜਿਹੜੇ ਹਮਲਾਵਰ ਸੀ, ਜਿਨ੍ਹਾਂ ਨੇ ਮਾਰ?
ਹਾਂਜੀ ਹਾਂ, ਉਹਨਾਂ ਦੇ ਉੱਤੇ FIR attempt to murder ਦੀ ਮਤਲਬ ਰਜਿਸਟਰ ਹੋਈ ਹੈ। ਤੇ HM ਸਾਹਿਬ ਨੇ ਕਿਹਾ ਕਿ ਹਰ ਇੱਕ ਹੋਸਪਿਟਲ ਦੇ ਵਿੱਚ ਅਸੀਂ ਕੋਸ਼ਿਸ਼ ਕਰਾਂਗੇ ਕਿ ਈਵਨ ਕਿ CHC level.
ਖਾਸ ਤੌਰ ਤੇ ਤੁਸੀਂ ਐਮਰਜੈਂਸੀ ਦੇਖਦੇ ਹੋ, ਐਮਰਜੈਂਸੀ ਦੇ ਵਿੱਚ ਸਿਕਿਉਰਿਟੀ ਹੋਣੀ ਚਾਹੀਦੀ ਹੈ?
ਹਾਂਜੀ ਹਾਂ, ਬਿਲਕੁਲ ਹੋਣੀ ਚਾਹੀਦੀ ਹੈ। ਐਮਰਜੈਂਸੀ ਦੇ ਵਿੱਚ ਤਾਂ ਜ਼ਰੂਰ ਹੋਣੀ ਚਾਹੀਦੀ ਹੈ। ਤੇ ਵੀਡੀਓਗ੍ਰਾਫੀ ਵੀ ਉਹਨਾਂ ਨੇ ਕਿਹਾ ਕਿ ਨਹੀਂ ਅਲਾਉ ਹੋਏਗੀ ਹੋਸਪਿਟਲ ਦੇ ਵਿੱਚ। ਉਹਨਾਂ ਦੀਆਂ ਇਹਨਾਂ ਗੱਲਾਂ ਤੋਂ ਹੀ, ਮਤਲਬ ਉਹਨਾਂ ਨੇ ਜਿਹੜਾ ਵਿਸ਼ਵਾਸ ਦਿਵਾਇਆ ਹੈ, ਉਸ ਕਰਕੇ ਅਸੀਂ ਮਤਲਬ ਜਿਹੜੀ ਕਿ ਅੱਜ ਫੁੱਲ ਡੇ ਸਟ੍ਰਾਈਕ ਕਰਨੀ ਸੀ, ਉਹ ਕਾਲ ਆਫ ਕਰਕੇ ਇੱਕ ਗੇਟ ਰੈਲੀ ਫਿਰ ਡਿਸਾਈਡ ਕੀਤੀ ਸੀ PCMS association.
ਹੁਣ ਕਿੰਨੇ ਘੰਟੇ ਕੰਮ ਬੰਦ ਰੱਖਿਆ ਆਪਾਂ ਨੇ?
10 ਵਜੇ ਤੱਕ।
ਇਹ ਘਟਨਾ ਬਹੁਤ ਹੀ ਦੁਰਭਾਗਿਆਪੂਰਨ ਹੈਗਾ ਤੇ ਅਸੀਂ ਇਹੀ ਉਮੀਦ ਕਰਦੇ ਹਾਂ ਕਿ ਸਾਨੂੰ ਜਲਦੀ ਜਲਦ ਕੋਈ ਨਾ ਕੋਈ ਸਿਕਿਉਰਿਟੀ ਸਿਸਟਮ ਦਿੱਤਾ ਜਾਵੇ ਤਾਂ ਜੋ ਡਾਕਟਰ ਲੋਕ ਅਸੀਂ ਆਪਣਾ ਕੰਮ ਸੁਚਾਰੂ ਰੂਪ ਨਾਲ ਕਰ ਸਕੀਏ।
ਕੈਮਰਾਮੈਨ ਪ੍ਰਥਮ ਦੇ ਨਾਲ ਪੁਰਸ਼ੋਤਮ ਕੌਸ਼ਿਕ, Samana News.